ਮੇਰੇ ਵੱਲੋਂ ਮੇਰੇ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਬੋਲੀਆਂ ਲੈ ਕੇ, ਬਹੁਤ ਹੀ ਨਵੀਆਂ ਨਵੀਆਂ ਤੇ ਪਿਆਰੀਆਂ ਪਿਆਰੀਆਂ ਬੋਲੀਆਂ। ਔਰ ਘਰ ਬੈਠੀਆਂ ਭੈਣਾਂ, ਬੀਬੀਆਂ ਭੈਣਾਂ ਬੋਲੀਆਂ ਦਾ ਆਨੰਦ ਮਾਣੋ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਆਪਾਂ ਸ਼ੁਰੂ ਕਰੀਏ ਬੋਲੀਆਂ। ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ। ਵੀਰ ਮੇਰੇ ਨੇ ਕੁੜਤੀ ਭੇਜੀ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ ਨੀ। ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ ਨੀ। ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ। ਚਾਵਾਂ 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 ਵੇ ਮੈਂ ਕਿਹੜਾ ਘੱਟ ਬੋਲਦੀ, ਘੱਟ ਬੋਲਦੀ। ਮੈਂ ਵੀ ਯੂਟਿਊਬ ਚੈਨਲ ਚਲਾਵਾਂ, ਮਿੱਤਰਾਂ ਦੀ ਕੁੜਤੀ ਨੂੰ, ਕੁੜਤੀ ਨੂੰ ਵਿਆਹ ਸ਼ਾਦੀ ਤੇ ਪਾਵਾਂ। ਮਿੱਤਰਾਂ ਦੀ ਕੁੜਤੀ ਨੂੰ ਵਿਆਹ ਸ਼ਾਦੀ ਤੇ ਪਾਵਾਂ, ਮਿੱਤਰਾਂ ਦੀ ਕੁੜਤੀ ਨੂੰ। ਪਿੰਡਾਂ ਵਾਲੇ ਮੁੰਡੇ ਵੇਖ ਲਓ, ਪਿੰਡਾਂ ਵਾਲੇ ਮੁੰਡੇ ਵੇਖ ਲਓ, ਨਸ਼ਿਆਂ ਦੇ ਹੋ ਗਏ ਆਦੀ ਬਈ। ਪਿਓ ਦਾਦੇ ਦੀ ਭੋਏਂ ਇਹਨਾਂ, ਪਿਓ ਦਾਦੇ ਦੀ ਭੋਏਂ ਇਹਨਾਂ ਵੇਚ ਵੇਚ ਕੇ ਖਾਧੀ। ਇਹਨਾਂ ਛੜੇ ਮਲੰਗਾਂ ਨਾਲ ਕੌਣ ਕਰੂਗਾ ਸ਼ਾਦੀ, ਛੜੇ ਮਲੰਗਾਂ ਨਾਲ ਕੌਣ ਕਰੂਗਾ ਸ਼ਾਦੀ, ਛੜੇ ਮਲੰਗਾਂ ਨਾਲ। ਪੇਟੀ ਲੈਣੀ ਲੱਕੜ ਦੀ, ਅਲਮਾਰੀ ਲੈਣੀ ਟੀਨ ਦੀ। ਪੇਟੀ ਲੈਣੀ ਲੱਕੜ ਦੀ, ਅਲਮਾਰੀ ਲੈਣੀ ਟੀਨ ਦੀ। ਵਰ ਪੜ੍ਹਿਆ ਲਿਖਿਆ ਲੱਭੀਂ ਬਾਬਲਾ, ਲੋੜ ਨਹੀਂ ਜ਼ਮੀਨ ਦੀ। ਵਰ ਪੜ੍ਹਿਆ ਲਿਖਿਆ ਲੱਭੀਂ ਬਾਬਲਾ, ਲੋੜ ਨਹੀਂ ਜ਼ਮੀਨ ਦੀ। ਚਿੱਟਾ ਤੇਰਾ ਕੁੜਤਾ ਹਾਣੀਆਂ, ਕਿਸ ਦਰਜੀ ਨੇ ਸੀਤਾ ਵੇ। ਚਿੱਟਾ ਤੇਰਾ ਕੁੜਤਾ ਹਾਣੀਆਂ, ਚਿੱਟਾ ਤੇਰਾ ਕੁੜਤਾ ਹਾਣੀਆਂ, ਕਿਸ ਦਰਜੀ ਨੇ ਸੀਤਾ ਵੇ। ਬੋਝੇ ਕੋਲੇ ਪਾਈਆਂ ਕਲੀਆਂ, ਬੋਝੇ ਕੋਲੇ ਪਾਈਆਂ ਕਲੀਆਂ, ਗਲਮੇ ਕੋਲੇ ਫੀਤਾ ਵੇ। ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ ਵੇ। ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ। ਦਿਉਰਾ ਵੇ ਤੂੰ ਪੜ੍ਹਨੇ ਜਾਂਦਾ, ਗੁੱਟ ਤੇ ਘੜੀ ਸਜਾ ਕੇ ਵੇ। ਦਿਉਰਾ ਵੇ ਤੂੰ ਪੜ੍ਹਨੇ ਜਾਂਦਾ, ਦਿਉਰਾ ਵੇ ਤੂੰ ਪੜ੍ਹਨੇ ਜਾਂਦਾ, ਗੁੱਟ ਤੇ ਘੜੀ ਸਜਾ ਕੇ ਵੇ। ਫੀਸਾਂ ਭਰਦੇ ਮਾਪੇ ਹਾਰ ਗਏ, ਫੀਸਾਂ ਭਰਦੇ ਮਾਪੇ ਹਾਰ ਗਏ, ਨਾ ਪੜ੍ਹਦਾ ਚਿੱਤ ਲਾ ਕੇ ਵੇ। ਪਰੀਆਂ ਡੋਬਤੀਆਂ ਕੰਨੀਂ ਮੁੰਦਰਾਂ ਪਾ ਕੇ ਵੇ। ਪਰੀਆਂ ਡੋਬਤੀਆਂ ਕੰਨੀਂ ਮੁੰਦਰਾਂ ਪਾ ਕੇ ਵੇ, ਪਰੀਆਂ ਡੋਬਤੀਆਂ।
ਲਿਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਲਿਆ ਦਿਉਰਾ ਤੇਰਾ ਕੁੜਤਾ ਧੋ ਦਿਆਂ। ਲੱਪ ਕਪਾ ਕੇ ਸ਼ੋਰਾ ਵੇ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆ ਮੋਰਾ ਵੇ ਵਿੱਚ ਭਰਜਾਈਆਂ ਦੇ, ਬੋਲ ਕਲੇਰੀਆ ਮੋਰਾ ਵੇ ਵਿੱਚ ਭਰਜਾਈਆਂ ਦੇ। ਮੈਂ ਤੇ ਦਿਓਰ ਦੋਵੇਂ ਵਿਆਹ ਤੇ ਗਏ, ਮੈਂ ਤੇ ਦਿਓਰ ਦੋਵੇਂ ਵਿਆਹ ਤੇ ਗਏ। ਨੱਚ ਨੱਚ ਧਰਤੀ ਪੱਟੀ ਵੇ ਦਿਓਰਾ ਲਾਡਲਿਆ, ਘਰ ਜਾ ਕੇ ਨਾ ਦੱਸੀਂ ਵੇ ਦਿਓਰਾ ਲਾਡਲਿਆ, ਘਰ ਜਾ ਕੇ ਨਾ ਦੱਸੀਂ ਵੇ ਦਿਓਰਾ ਲਾਡਲਿਆ। ਮੈਂ ਤੇ ਦਿਓਰ ਦੋਵੇਂ ਲਾ ਵਿਆਹ ਤੇ ਗਏ, ਮੈਂ ਤੇ ਦਿਓਰ ਦੋਵੇਂ ਵਿਆਹ ਤੇ ਗਏ। ਰੱਜ ਰੱਜ ਖਾਧੇ ਪੇੜੇ ਵੇ ਦਿਓਰਾ ਲਾਡਲਿਆ, ਦੇ ਲਾ ਸ਼ੌਂਕ ਦੇ ਗੇੜੇ ਵੇ ਦਿਓਰਾ ਲਾਡਲਿਆ, ਦੇ ਲਾ ਸ਼ੌਂਕ ਦੇ ਗੇੜੇ ਵੇ ਦਿਓਰਾ ਲਾਡਲਿਆ।